ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਲਈ ਲੱਭਿਆ ਨਵਾਂ ਜੁਗਾੜ, ਨਸ਼ਾ ਛੁਡਾਊ ਕੇਂਦਰਾਂ ਤੋਂ ਮਿਲ ਰਹੀਆਂ ਗੋਲੀਆਂ ਨੂੰ ਘੋਲ ਕੇ ਲਾ ਰਹੇ ਨੇ ਟੀਕੇ, ਕਰ ਰਹੇ ਨੇ ਆਪਣੇ ਨਸ਼ੇ ਦੀ ਪੂਰਤੀ। AV Punjab News ਦੀ ਖਾਸ ਰਿਪੋਰਟ।
ਕੱਲ੍ਹ ਮਿਤੀ 24 ਜੂਨ 2025 ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਦੋ ਨੌਜਵਾਨ ਮਕਬੂਲਪੁਰੇ ਦੇ ਇਲਾਕੇ ਵਿੱਚ ਨਸ਼ੇ ਲਗਾਉਂਦੇ ਦਿਖਾਈ ਦੇ ਰਹੇ ਸੀਗੇ। ਇਸ ਤੇ ਫੌਰਨ ਕਾਰਵਾਈ ਕਰਦੇ ਹੋਏ ਐਸਐਚਓ ਮਕਬੂਲਪੁਰਾ ਵੱਲੋਂ ਉਹ ਦੋਨੋਂ ਜਿਹੜੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਐਪਰੀਹੈਂਡ ਕੀਤਾ ਤੇ ਉਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਉਹਨਾਂ ਵੱਲੋਂ ਜਿਹੜੀ ਇੰਜੈਕਸ਼ਨ ਲਗਾਏ ਜਾ ਰਹੇ ਸੀ, ਉਹ ਜਿਹੜੀ ਓਟ ਸੈਂਟਰ ਵੱਲੋਂ ਮੁਹੱਈਆ ਕਰਾਈ ਗਈ ਗੋਲੀ ਸੀਗੀ, ਉਸ ਨੂੰ ਘੋਲ ਕੇ, ਉਹ ਕੁੱਟ ਕੇ ਤੇ ਉਹ ਲਾ ਰਹੇ ਸੀਗੇ। ਤੇ ਇਸ ਦੇ ਉੱਪਰ ਕਾਰਵਾਈ ਕਰਦੇ ਹੋਏ ਆਪਾਂ ਉਹਨਾਂ ਤੇ ਜਿਹੜੀ NDPS act ਦੇ ਅਧੀਨ ਧਾਰਾ ਹੈਗੀਆਂ, ਉਹ ਲਾ ਕੇ ਆਪਾਂ ਉਹਨਾਂ ਨੂੰ ਬੁੱਕ ਕੀਤਾ ਹੈਗਾ। ਤੇ ਆਪਾਂ ਹੁਣ ਇਸ ਚੀਜ਼ ਦੀ ਵੀ ਜਾਂਚ ਕਰਾ ਰਹੇ ਹਾਂ ਕਿ ਜਿਹੜੀਆਂ ਓਟ ਸੈਂਟਰ ਤੋਂ ਜਿਹੜੀਆਂ ਗੋਲੀਆਂ, ਨਸ਼ਾ ਛੁਡਾਊ ਕੇਂਦਰ ਤੋਂ ਜਿਹੜੀਆਂ ਗੋਲੀਆਂ ਮਿਲਦੀਆਂ ਹੈਗੀਆਂ, ਉਹਦੀ ਦੁਰਵਰਤੋਂ ਕਿਸ ਤਰੀਕੇ ਨਾਲ ਹੋ ਰਹੀ ਹੈ। ਤੇ ਇਸ ਤੇ ਆਪਾਂ ਜਲਦੀ ਹੀ ਕਾਰਵਾਈ ਕਰਦੇ ਹੋਏ ਜਿਹੜੇ ਦੋਸ਼ੀ ਇੱਥੇ ਮਿਲਣਗੇ, ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਧੰਨਵਾਦ।